ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਾਰਿਆਂ ਦੀ ਡਿਮਾਂਡ ਤੇ ਆਪਾਂ ਥ੍ਰੀ ਡੀ ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਉਮੀਦ ਆ ਤੁਸੀਂ ਸਾਰੇ ਸਿੱਖੋਗੇ ਤੇ ਕੁਝ ਨਵੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਤੇ ਆਜੋ ਵਧੀਆ ਵੀਡੀਓ ਵੱਲ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਇੱਕ ਵੱਟਾਂ ਵਾਲੀ, ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਇਹ ਲੈ ਕੇ ਆਇਆ ਜੋ ਆਪਾਂ ਇੱਕ ਤੇ ਦੋ ਲੜ ਕਿੱਦਾਂ ਬਣਾਉਣੇ ਆ, ਠੀਕ ਹੈ ਜੀ। ਹੁਣ ਆਪਾਂ ਦੇਖੋ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਪਾਂ ਪਹਿਲਾਂ ਵੀਡੀਓ ਦੇ ਵਿੱਚ ਆ ਉੱਪਰੋਂ ਆਪਾਂ ਜਿਹੜਾ ਲੜ ਲੈ ਕੇ ਆਉਣਾ ਉਹਦੀ ਪੂਰੀ ਸਫਾਈ ਰੱਖਣੀ ਹੈ, ਠੀਕ ਹੈ ਜੀ ਨਾ। ਸਫਾਈ ਜਦੋਂ ਆਪਾਂ ਰੱਖਾਂਗੇ, ਕਿਉਂਕਿ ਆਪਣੀ ਸਫਾਈ ਦੇ ਵਿੱਚ ਦੇਖੋ ਪੱਗ ਵੀ ਆਪਾਂ ਨੂੰ ਵਧੀਆ ਲੱਗਦੀ ਹੈ ਤੇ ਸਾਹਮਣੇ ਵਾਲਿਆਂ ਨੂੰ ਵੀ ਵਧੀਆ ਲੱਗਦੀ ਹੈ, ਤਾਂ ਇਸ ਕਰਕੇ ਆਪਾਂ ਨੇ ਜਿਹੜੀ ਪੱਗ ਦੀ ਸਫਾਈ ਆ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਸਕਿਪ ਨਾ ਕਰਿਓ, ਵੀਡੀਓ 'ਚ ਜੁੜੇ ਰਹੋ, ਤੁਹਾਨੂੰ ਕੁਛ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਆਹ ਦੇਖੋ, ਆਪਾਂ ਹੁਣ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਤੇ ਹੁਣ ਵੀ ਤੁਹਾਨੂੰ ਦੱਸਦੇ ਹਾਂ, ਅੱਧੀ ਅੱਖ ਤੇ ਅੱਧੀ ਗੱਲ ਦੇ ਵਿੱਚ ਆਪਣਾ ਲੜ ਲਾਣਾ ਹੈ। ਪਹਿਲਾ ਲੜ ਜਿਹੜਾ ਹੁੰਦਾ ਆਪਾਂ ਮੋਟਾ ਲੜ ਜਿਹੜਾ ਹੁੰਦਾ ਪੂਣੀ ਵਾਲਾ ਉਹ ਉੱਤੇ ਰੱਖਣਾ ਤੇ ਜਿਹੜਾ ਹਲਕਾ ਹੁੰਦਾ ਉਹ ਨੀਚੇ ਰੱਖਣਾ, ਠੀਕ ਹੈ। ਪਹਿਲੇ ਦੇ ਦੋ ਲੜ ਆਪਾਂ ਨੇ ਅੱਧੀ ਅੱਖ ਤੇ ਅੱਧੀ ਗੱਲ ਦੇ ਵਿੱਚ ਲਗਾ ਦੇਣੇ, ਜਿੱਦਾਂ ਕਿ ਤੁਸੀਂ ਦੇਖ, ਠੀਕ ਹੈ ਜੀ। ਤੇ ਹੁਣ ਜਿਹੜੀ ਅੱਗੇ ਗੱਲ ਆ ਮੈਂ ਦੱਸੂਗਾ ਨਾ, ਤੁਸੀਂ ਸੁਣ ਕੇ ਚਲੋ, ਸੁਣੀ ਚੱਲੋ, ਠੀਕ ਹੈ। ਤੇ ਹੁਣ ਦੇਖੋ, ਅੱਧੀ ਅੱਖ ਤੇ ਅੱਧੀ ਗੱਲ ਦੇ ਆਪਾਂ ਲਾ ਦੇਣੀ। ਹੁਣ ਜਿਹੜੀ ਸਫਾਈ ਆ ਪੱਗ ਦੀ ਆਪਾਂ ਨੇ ਨਾਲ ਨਾਲ ਕਰਨੀ, ਕਿਉਂਕਿ ਇਹਦਾ ਬੈਨੀਫਿਟ ਕੀ ਹੈ, ਜਦੋਂ ਤੁਸੀਂ ਪੱਗ ਬੰਨ੍ਹ ਰਹੇ ਹੋ ਤਾਂ ਉਸ ਟਾਈਮ ਸਫਾਈ ਦਾ ਹੋਣਾ ਬਹੁਤ ਜ਼ਰੂਰੀ ਹੈ। ਕਈ ਵੀਰ ਮੇਰੇ ਕੀ ਕਰਦੇ ਨੇ, ਮੈਂ ਵੀਡੀਓ ਦੇਖਦਾ ਜਾਂ ਮੇਰੇ ਕੋਲ ਵੀਡੀਓ ਆ ਜਾਂਦੀ ਹੈ, ਤਰ੍ਹਾਂ ਆਪਾਂ ਰੀਲਾਂ ਵਗੈਰਾ ਦੇਖਦੇ, ਉਹ ਸਫਾਈ ਕੀ ਕਰਦੇ ਆ ਬਾਅਦ 'ਚ ਕਰਦੇ ਨੇ, ਠੀਕ ਹੈ। ਕਿਉਂਕਿ ਆਪਾਂ ਜਦੋਂ ਨਾਲ ਦੀ ਨਾਲ ਪੱਗ ਸਫਾਈ ਵਗੈਰਾ, ਜਦੋਂ ਆਪਾਂ ਨਾਲ ਦੀ ਨਾਲ ਪੱਗ ਦੀ ਸਫਾਈ ਕਰਾਂਗੇ ਨਾ, ਉਹਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਪੱਗ ਨੂੰ ਤੁਸੀਂ ਪੱਗ ਦੀ ਸਫਾਈ ਵੀ ਵਧੀਆ ਹੁੰਦੀ ਹੈ ਤੇ ਪੱਗ ਬੰਨ੍ਹੀ ਵੀ ਬਹੁਤ ਵਧੀਆ ਜਾਂਦੀ, ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਪੱਗ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ, ਚਾਹੇ ਹੱਥਾਂ ਨਾਲ ਕਰ ਲਓ, ਚਾਹੇ ਆਪਾਂ ਸਿਲਾਈ ਨਾਲ ਕਰ ਲਓ, ਆਪਾਂ ਵੈਸੇ ਉਹਨੂੰ ਬਾਜ ਕਹਿ ਦਿੰਦੇ ਹਾਂ, ਠੀਕ ਹੈ ਜੀ, ਚਾਹੇ ਬਾਜ ਨਾਲ ਕਰ ਲਓ, ਠੀਕ ਹੈ ਜੀ। ਹੁਣ ਦੇਖੋ, ਮੈਂ ਉੱਤੋਂ ਪਹਿਲਾ ਲੜ ਲੈ ਕੇ ਆਇਆ, ਪਿੱਛੋਂ ਪਿੰਚ ਕਰਕੇ, ਤੇ ਐਦਾਂ ਹੀ ਆਪਾਂ ਨੇ ਹਰ ਗੱਲ ਨੋਟ ਰੱਖਣੀ ਹੈ, ਪਿੱਛੋਂ ਸਫਾਈ ਲੈ ਕੇ ਅੱਗੋਂ ਸਫਾਈ ਕਰਨੀ ਹੈ। ਤੇ ਸੇਮ ਉੱਦਾਂ ਹੀ ਆਪਾਂ ਪਹਿਲੇ ਦੇ ਦੋ ਲੜ ਬਣਾਉਣੇ ਆ ਤੇ ਦੂਜੇ ਦੇ ਵੀ ਦੋ ਲੜ, ਠੀਕ ਹੈ। ਐਦਾਂ ਪਿੰਚ ਕਰਕੇ ਆਪਾਂ ਨੇ ਇੱਕ ਲੜ ਉੱਤੋਂ ਕੱਢ ਲਿਆ, ਤੇ ਪਿੰਚ ਕਰਕੇ ਹੀ ਆਪਾਂ ਨੇ ਥੱਲੋਂ ਥੋੜ੍ਹੀ ਜਿਹੀ ਸਫਾਈ ਕਰਕੇ ਅੰਦਰ ਨੂੰ ਫੋਲਡ ਕਰਕੇ ਦੂਜਾ ਲੜ ਕੱਢ ਲੈਣਾ, ਠੀਕ ਹੈ ਜੀ। ਸਟੈਪ ਬਾਏ ਤੁਸੀਂ ਸਟੈਪ ਚੱਲਣਾ, ਸਕਿਪ ਨਾ ਕਰਿਓ ਵੀਡੀਓ ਨੂੰ, ਕਿਉਂਕਿ ਜੇ ਤੁਸੀਂ ਅੱਗੋਂ ਪਿੱਛੇ ਦੇਖੋਗੇ ਤਾਂ ਤੁਹਾਨੂੰ ਕੁਝ ਸਮਝ ਨਹੀਂ ਆਉਣੀ। ਜਿਹੜੇ ਵੀਰ ਮੇਰੀ ਵੀਡੀਓ ਦੇਖਦੇ ਨੇ, ਪਸੰਦ ਕਰਦੇ ਨੇ, ਲਾਈਕ 'ਚ ਜ਼ਰੂਰ ਦੱਸ ਦਿਓ, ਤੇ ਬਾਕੀ ਜਿਹੜੇ ਮੇਰੇ ਵੀਰ ਵੀਡੀਓ ਸਿੱਖ ਕੇ ਕੁਝ ਜਾਣਗੇ ਤਾਂ ਉਹ ਟਰਾਈ ਜ਼ਰੂਰ ਕਰਿਓ ਬੰਨਣ ਦੀ, ਠੀਕ ਹੈ ਜੀ। ਜੇ ਤੁਸੀਂ ਬੰਨੋਗੇ ਤਾਂ ਮੈਨੂੰ ਵੀ ਖੁਸ਼ੀ ਮਿਲੂਗੀ ਤੇ ਤੁਹਾਨੂੰ ਵੀ ਖੁਸ਼ੀ ਮਿਲੂਗੀ, ਤੁਹਾਡੇ ਘਰਦਿਆਂ ਨੂੰ ਵੀ ਖੁਸ਼ੀ ਮਿਲੂਗੀ। ਤੇ ਸਬਸਕ੍ਰਾਈਬਰ ਲਾਲ ਕਲਰ ਦਾ ਥੱਲੇ ਬਟਨ ਆ, ਤੁਸੀਂ ਦੱਬ ਦਿਓ, ਹੁਣੀ ਦੱਬ ਦਿਓ। ਉਹਨੂੰ ਦੱਬ ਕੇ ਉਹ 'ਤੇ ਲਾਗ ਲਾ ਲੈਣੀ ਬਟ ਉਹਨੂੰ ਬਟਨ ਨੂੰ ਜਦੋਂ ਤੁਸੀਂ ਦੱਬੋਗੇ ਤਾਂ ਲਾ ਘੰਟਾ ਆਊਗਾ, ਘੰਟੀ ਘੰਟਾ ਜੋ ਵੀ ਆ ਉਹਨੂੰ ਦੱਬ ਦਿਓ। ਦੱਬ ਕੇ ਤੁਸੀਂ ਵੀਡੀਓ ਦੇ ਵਿੱਚ ਜੁੜ ਜਾਓ ਤੇ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਇੱਦਾਂ ਦੀ ਵੀਡੀਓ ਹੋਰ ਦੇਖਣ ਨੂੰ ਮਿਲਣਗੀਆਂ ਨਵੀਂ ਨਵੀਂ।
ਨਵੀਂ ਨਵੀਂ ਟਿਪਸ। ਤੇ ਤੁਸੀਂ ਵੀਡੀਓ ਨੂੰ ਦੇਖੀ ਚਲੋ, ਇੰਜੋਏ ਕਰੋ ਮੇਰੇ ਵੀਰੋ। ਤੇ ਐਦਾਂ ਆਪਾਂ ਸਫਾਈ ਤੁਹਾਨੂੰ ਮੈਂ ਤਾਂ ਕਿਹਾ ਸੀ ਆਪਾਂ ਸਫਾਈ ਕਰਨੀ ਆ, ਠੀਕ ਆ। ਦੂਜਾ ਲੜ ਆਪਾਂ ਨੇ ਲਾਤਾ, ਲਾਣੇ ਤੋਂ ਬਾਅਦ ਜਿੱਦੇ ਹੁਣ ਤੁਸੀਂ ਮੈਂ ਤੁਹਾਨੂੰ ਦੱਸਦਾ, ਠੀਕ ਹੈ, ਹੁਣ ਤੁਸੀਂ ਸਫਾਈ ਕਰੋਗੇ ਤੁਸੀਂ ਬਾਅਦ 'ਚ ਤਾਂ ਉਹਦਾ ਬੈਨੀਫਿਟ ਤਾਂ ਹੈ ਨਹੀਂ, ਨੁਕਸਾਨ ਹੀ ਨੁਕਸਾਨ ਆ, ਕਿਉਂਕਿ ਪੱਗ ਢਿੱਲੀ ਹੋ ਜਾਂਦੀ, ਲੜ ਉੱਪਰ ਨੂੰ ਹੋ ਜਾਂਦੀ। ਹੁਣ ਦੇਖੋ ਮੈਂ ਹੱਥ ਨਾਲ ਪਹਿਲਾਂ ਮੋਟੇ ਲੜ ਕਰਤੇ ਸੀ, ਹੁਣ ਮੈਂ ਬਸ ਸਿਲਾਈ ਨਾਲ ਉਹਨੂੰ ਮੋਟਾਈ ਦੇ ਵਿੱਚ ਔਰ ਸ਼ੇਪ ਦੇ ਵਿੱਚ ਲੈ ਕੇ ਆ ਰਿਹਾ, ਠੀਕ ਹੈ ਬਾਬਿਓ। ਫਿਰ ਹੁਣ ਤੁਸੀਂ ਕੀ ਕਰਨਾ, ਪਿੱਛੋਂ ਲੈ ਕੇ ਅੱਗੋਂ, ਅੱਗੋਂ ਲੈ ਕੇ ਪਿੱਛੋਂ ਸਫਾਈ ਪੱਗ ਦੀ ਪੂਰੀ ਰੱਖਣੀ ਹੈ, ਜਿੱਦਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੇ ਬੰਨ੍ਹ ਕੇ ਟਰਾਈ ਜ਼ਰੂਰ ਕਰਿਓ, ਮੈਨੂੰ Instagram 'ਤੇ ਟੈਗ ਜ਼ਰੂਰ ਕਰ ਦਿਓ ਮੇਰੇ ਵੀਰੋ, ਠੀਕ ਹੈ। ਬਾਕੀ ਹੁਣ ਵੀਡੀਓ 'ਚ ਆਇਓ, ਲੱਗੇ ਰਹੋ ਜੁੜੇ। ਆਹ ਦੇਖੋ, ਠੀਕ ਹੈ, ਜਿੱਦਾਂ ਤੁਸੀਂ ਦੇਖ ਰਹੇ ਹੋ। ਹੁਣ ਜਿੱਦਾਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਆਪਾਂ ਪੱਗ ਦੀ ਸਫਾਈ ਰੱਖਣੀ ਆ, ਠੀਕ ਹੈ ਜੀ। ਉਹਦੇ ਵਿੱਚ ਕੀ ਹੁੰਦਾ, ਤੁਸੀਂ ਤੁਹਾਡੀ ਪੱਗ ਜਿਹੜੀ ਵੱਜੀ ਜਾਂ ਬੰਨੀ ਦਿਖੀ ਜਾਂਦੀ ਹੈ ਨਾ, ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਹੱਦ ਨਾਲੋਂ ਸੋਹਣੀ ਬੰਨੀ ਜਾਂਦੀ ਹੈ, ਠੀਕ ਹੈ। ਅਤੇ ਸਫਾਈ ਦਾ ਧਿਆਨ ਤੁਸੀਂ ਨੋਟ ਰੱਖਣਾ ਹੈ। ਪਹਿਲੇ ਨੰਬਰ 'ਤੇ ਸਫਾਈ ਹੈ, ਦੂਜੇ 'ਤੇ ਸ਼ੇਪ, ਤੀਜੇ 'ਤੇ ਬਸ ਤੁਸੀਂ ਤਾਂ ਫਿਰ ਤੁਸੀਂ ਹੋ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਫਿਰ। <laughs> ਤੁਸੀਂ ਹੁਣ ਦੇਖੀ ਚੱਲੋ, ਠੀਕ ਹੈ। ਆਪਾਂ ਹੁਣ ਹਲਕਾ ਹਲਕਾ ਇਹਨੂੰ ਥ੍ਰੀ ਡੀ ਪੇਚਾਂ ਦੇ ਵਿੱਚ ਆਪਾਂ ਕਨਵਰਟ ਕਰਾਂਗੇ ਪਿੰਚ ਕਰਕੇ, ਜਿੱਦਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ, ਤੁਸੀਂ ਉੱਦਾਂ ਹੀ ਸੇਮ ਕਰ ਸਕਦੇ ਹੋ, ਠੀਕ ਹੈ ਜੀ। ਬੰਨ੍ਹ ਕੇ ਤੁਸੀਂ ਟੈਗ ਜ਼ਰੂਰ ਕਰਨਾ ਮੈਨੂੰ Instagram 'ਤੇ। ਜਿਹਨਾਂ ਨੂੰ Instagram ਦੀ I D ਨਹੀਂ ਪਤਾ, ਤੁਸੀਂ ਥੱਲੇ ਦੇਖ ਲਓ, ਆਹ ਦੇਖੋ ਮੈਂ I D ਚੱਕੀ ਆ, ਪਿੱਛੇ ਮਸ਼ਹੂਰੀ ਆ ਗਈ ਉਹਨਾਂ ਨੂੰ। ਤੁਸੀਂ ਪੱਗ 'ਤੇ ਫੋਕਸ ਰੱਖੋ ਮੇਰੇ ਵੀਰੋ, ਮਸ਼ਹੂਰੀ ਛੱਡੋ ਭਲਾ, ਠੀਕ ਹੈ। ਥੱਲੇ ਮੇਰੀ I D ਆ ਰਹੀ Instagram ਦੀ, ohilali, ਠੀਕ ਹੈ। ਤੁਸੀਂ ਜਾ ਕੇ ਫੋਲੋ ਕਰੋ ਅਤੇ ਮੈਨੂੰ ਟੈਗ ਕਰੋ ਜਿਨ੍ਹਾਂ ਨੇ ਵੀਡੀਓ ਦੇਖ ਕੇ ਪੱਗ ਸਿੱਖੀ ਹੈ ਜਾਂ ਬੰਨੀ ਹੈ, ਠੀਕ ਹੈ, ਕੁਛ ਨਵਾਂ ਸਿੱਖਿਆ ਕੁਛ ਵੀ ਮੇਰੀ ਵੀਡੀਓ 'ਚੋਂ। ਤੇ ਉਹ ਪਿੱਛੇ ਮਸ਼ਹੂਰੀ ਨੂੰ ਛੱਡੋ ਛੱਡੋ, ਤੁਸੀਂ ਇਸ ਗੱਲ 'ਤੇ ਨੋਟ ਕਰੋ, ਠੀਕ ਹੈ। ਤੁਸੀਂ ਧਿਆਨ ਰੱਖੋ ਪੱਗ ਦਾ, ਅੱਗੇ ਨਹੀਂ ਦੇਖੋ, ਆਹ ਦੇਖੋ ਉੱਤੋਂ ਲੈ ਕੇ ਪਿੱਛੋਂ ਸਿਲਾਈ ਪੂਰੀ ਐਨ ਸਫਾਈ ਐਨ ਓਕੇ, ਇੱਕ ਨੰਬਰ ਰਿਪੋਰਟ ਕਰਤੀ ਹੈ। ਤੇ ਤੁਸੀਂ ਸਫਾਈ ਦਾ ਧਿਆਨ ਰੱਖਣਾ, ਮੈਂ ਤੁਹਾਨੂੰ ਹਰ ਵਾਰੀ ਇਹੀ ਗੱਲ ਕਹੂੰਗਾ ਹੁਣ ਵੀ ਅਤੇ ਮੈਂ ਅੱਗੇ ਵੀ ਇਹੀ ਗੱਲ ਕਹੂੰਗਾ, ਸਫਾਈ 'ਤੇ ਤੁਸੀਂ ਧਿਆਨ ਰੱਖਣਾ ਮੇਰੇ ਵੀਰੋ। ਜਿੰਨੀ ਸਫਾਈ ਪੱਗ 'ਚ ਓਨੀ ਸੋਹਣੀ ਪੱਗ। ਲਓ ਫਿਰ ਆ ਚਲੋ ਚੱਲੀਏ ਅੱਗੇ। ਅਤੇ ਹੁਣ ਆਪਾਂ ਜਿਹੜਾ ਦੂਜਾ ਲੜ ਹੈ, ਠੀਕ ਹੈ, ਦੋ ਲੜ ਆਪਾਂ ਲਾ ਤੇ, ਇਹ ਪਿੱਛੋਂ ਤੀਜਾ ਲੜ ਹੈ। ਜਿਹੜਾ ਤੀਜਾ ਲੜ ਹੈ ਨਾ, ਇਹਦੇ ਵਿੱਚੋਂ ਆਪਾਂ ਨੇ ਤਿੰਨ ਲੜ ਬਣਾਉਣੇ ਆ। ਕਿਉਂ? ਕਿਉਂਕਿ ਮੈਂ ਇਹਦੀ ਵੀ ਤੁਹਾਨੂੰ ਗੱਲ ਦੱਸਦਾ, ਕਿਉਂਕਿ ਆਪਾਂ ਪੱਗ ਬੰਨ੍ਹ ਰਹੇ ਹਾਂ ਬਾਰਾਂ ਲੜੀ, ਔਰ ਇਹਦੀ ਪੱਗ ਦੀ ਲੈਂਥ ਹੈਗੀ ਹੈ ਸਵਾ ਅੱਠ, ਠੀਕ ਹੈ ਜੀ। ਅਤੇ ਹੁਣ ਆਪਾਂ ਜਿਹੜੀ ਪੱਗ ਦੀ ਇਹਦੇ ਤਿੰਨ ਲੜ ਕਿਸ ਲਈ ਬਣਾ ਰਹੇ ਹਾਂ, ਕਿਉਂਕਿ ਇਹ ਬੰਨੀ ਜਾਣੀ ਹੈ ਬਾਰਾਂ ਲੜੀ, ਔਰ ਬਾਰਾਂ ਲੜੀ ਸ਼ੇਪ ਮੈਨੂੰ ਵਧੀਆ ਲੱਗਦੀ, ਇਸ ਕਰਕੇ ਮੈਂ ਬਾਰਾਂ ਲੜੀ ਬਣਾਉਂਦਾ। <laughs> ਅਤੇ ਇਸ ਕਰਕੇ ਕਈ ਵੀਰ ਮੇਰੇ ਦੋ ਲੜ ਬਣਾਉਣਾ, ਦੋ ਲੜ ਦੇਖੋ ਬਣੇ ਬਣੇ ਪਈ ਆ, ਪਰ ਮੈਂ ਤਿੰਨ ਲੜ ਇਸ ਲਈ ਬਣਾਉਂਦਾ ਕਿਉਂਕਿ ਮੇਰੀ ਪੱਗ ਦੀ ਸ਼ੇਪ ਵਧੀਆ ਆ ਜਾਂਦੀ ਹੈ। ਦੇਖੋ ਜਿਹੜੇ ਉੱਤੇ ਵਾਲਾ ਪੱਲਾ, ਉਹਦੇ ਆਪਾਂ ਨਾ ਦੋ ਲੜ ਬਣਾ ਲੈਣੇ ਆ। ਦੋ ਲੜ ਜਦੋਂ ਬਣ ਗਏ, ਥੱਲੋਂ ਜਿਹੜਾ ਥ- ਥੱਲੇ ਵਾਲਾ ਪੱਲਾ ਉਹਦਾ ਇੱਕ ਲੜ ਉਹਦਾ ਬਣ ਜਾਣਾ, ਤਿੰਨ ਲੜ ਹੋ ਗਏ। ਇੱਦਾਂ ਹੀ ਤੁਸੀਂ ਬਾਕੀਆਂ ਵਿੱਚੋਂ ਵੀ ਤਿੰਨ ਤਿੰਨ ਲੜ ਬਣਾ ਸਕਦੇ ਹੋ, ਪਰ ਆਪਾਂ ਇਹ ਇੱਕ ਤੋਂ ਦੋ ਲੜਾਂ ਵਾਲੀ ਪੱਗ ਹੈ, ਤਾਂ ਉਸ ਲਈ ਤੁਸੀਂ ਦੇਖੋ।
ਆਹ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ, ਥੱਲੇ ਵਾਲਾ ਜਿਹੜਾ ਆਪਣਾ ਲੜ ਹੈ ਉਹਨੂੰ ਫੋਲਡ ਤੇ ਫੋਲਡ, ਫੋਲਡ ਤੇ ਫੋਲਡ, ਫੋਲਡ ਤੇ ਫੋਲਡ ਕਰਕੇ ਉਹਦੇ ਵਿੱਚੋਂ ਲੜ ਕੱਢਣਾ ਮੇਰੇ ਵੀਰੋ, ਠੀਕ ਹੈ। ਤੇ ਲੜ ਕੱਢ ਕੇ ਹੁਣ ਦੇਖੋ ਤੁਸੀਂ, ਠੀਕ ਹੈ ਜੀ, ਸਫਾਈ ਤੁਸੀਂ ਪੱਗ ਦੀ ਤਾਂ ਮੇਰੀ ਚਲੋ ਚਲੋ ਇੰਨੀ ਹੈ ਨਹੀਂ, ਤੁਸੀਂ ਸਫਾਈ ਵਾਧੂ ਕਰਿਓ ਆਪਣੀ, ਮਜ਼ਾਕ ਕਰਦਾ, ਠੀਕ ਹੈ ਜੀ। ਹੁਣ ਦੇਖੋ ਇਹ ਇੱਦਾਂ ਪਿੰਚ ਕਰਕੇ ਤੇ ਸੇਮ ਤਿੰਨ ਲੜ ਕੱਢ ਲੈਣੇ ਆ ਪੱਗ ਦੇ, ਠੀਕ ਹੈ। ਤਿੰਨ ਲੜ ਆਪਾਂ ਹੁਣ ਇਹ ਇੱਦਾਂ ਲਗਾ ਦੇਣੇ ਆ ਪਿੰਚ ਕਰਕੇ। ਹੁਣ ਜਿਹੜਾ ਮੈਂ ਤੁਹਾਨੂੰ ਦੱਸਦਾ ਸੀ ਕਿ ਜੇ ਆਪਾਂ ਹੱਥ ਦੀ ਹੱਥ ਦੇ ਨਾਲ ਮਤਲਬ ਜਦੋਂ ਆਪਾਂ ਪੱਗ ਬੰਨ੍ਹ ਰਹੇ ਹਾਂ, ਜਦੋਂ ਆਪਾਂ ਲੜ ਲਗਾ ਰਹੇ ਹਾਂ, ਕਿ ਉਸ ਟਾਈਮ ਜੇ ਆਪਾਂ ਸਫਾਈ ਨਾ ਕਰੀਏ ਤਾਂ ਉਸ 'ਤੇ ਨੁਕਸਾਨ ਕੀ ਹੋ ਸਕਦਾ ਹੈ, ਹੈ ਨਾ। ਹੁਣ ਮੈਂ ਤੁਹਾਨੂੰ ਇਹ ਚਲੋ ਲੜ ਦੇ ਵਿੱਚ ਲਗਾ ਕੇ ਦਿਖਾਉਂਦਾ। ਹੁਣ ਜਿਸ ਤਰ੍ਹਾਂ ਮੈਂ ਜਿਹੜੇ ਦੋ ਲੜ ਲਗਾਏ ਸੀ, ਹੁਣ ਧਿਆਨ ਨਾਲ ਥੱਲੇ ਵਾਲੇ ਦੇਖ ਲਓ, ਉਹ ਉਸੀ ਉਸੀ ਲੋਕੇਸ਼ਨ ਦੇ ਉੱਤੇ, ਉਸੀ ਮਤਲਬ ਜਿੱਥੇ ਮੈਂ ਰੱਖੇ ਸੀ ਉੱਥੇ ਹੀ। ਹੁਣ ਇਹਨੂੰ ਮੈਂ ਕੀ ਕਰਦਾ, ਹੁਣ ਦੇਖੋ ਮੈਂ ਇਹਨੂੰ ਬਾਜ ਨਾਲ ਮੈਂ ਹੈ ਨਾ ਕਰ ਲਿਆ, ਆਹ ਦੇਖੋ ਉੱਦਾਂ ਹੀ ਕਰ ਲਿਆ, ਜਿਸ ਤਰ੍ਹਾਂ ਮੈਂ ਹੱਥ ਨਾਲ ਪਹਿਲਾਂ ਮੋਟੇ ਕਰ ਰਿਹਾ ਸੀ ਉੱਦਾਂ ਨਹੀਂ ਮੈਂ ਕਰਿਆ। ਅਤੇ ਹੋਰ ਇਹਨੂੰ ਮੈਂ ਇੱਦਾਂ ਹੀ ਜੇ ਮੈਂ ਲਗਾ ਦਿੰਦਾ, ਦੇਖੋ ਥੋੜ੍ਹੀ ਬਹੁਤੀ ਚਲੋ ਮੈਂ ਬਾਜ ਨਾਲ ਫਿਰ ਵੀ ਮੈਂ ਕਰੇ ਰਿਹਾ, ਕਿਉਂਕਿ ਮੇਰੀ ਪੱਗ ਦੀ ਸ਼ੇਪ ਨਾ ਖਰਾਬ ਹੋ ਜਾਏ, ਕਿਉਂਕਿ ਜਿਹੜੀ ਪੱਗ ਦੀ ਸ਼ੇਪ ਹੈ ਜਿਹੜੀ ਪੱਗ ਦੀ ਸ਼ੇਪ ਹੈ ਤੁਹਾਡੀ ਉਹ ਤੀਜੇ ਲੜ ਤੋਂ ਹੀ ਤੁਹਾਡੀ ਬਣਨੀ ਸਟਾਰਟ ਹੁੰਦੀ ਹੈ, ਤੀਜਾ ਚੌਥਾ। ਆਹ ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣ ਮੋੜ ਕੇ ਦਿਖਾ ਰਿਹਾ ਸੀ ਨਾ, ਇੱਦਾਂ ਜੇ ਹੁਣ ਮੈਂ ਮੋੜੇ ਨਹੀਂ ਹੈ, ਦੇਖੋ ਇਹ ਮੈਂ ਡਾਇਰੈਕਟ ਹੀ ਲਗਾ ਦੇਣੇ ਹਲਕੇ ਹਲਕੇ, ਚਲੋ ਮੈਂ ਮੋਟੇ ਫਿਰ ਵੀ ਕਰ ਰਿਹਾ ਤੁਹਾਨੂੰ ਦਿਖਾਣੇ ਵਾਸਤੇ, ਠੀਕ ਹੈ। ਹੁਣ ਜੇ ਆਪਾਂ ਇਹਨੂੰ ਸਿੰਪਲ ਹੀ ਇੱਦਾਂ ਹੀ ਲਗਾ ਤੀ ਆ, ਇਹ ਆਹ ਦੇਖੋ ਲਗਾਤਾ, ਠੀਕ ਹੈ ਜੀ। ਹੁਣ ਆਪਾਂ ਘੁੰਮਾਂਗੇ, ਹੁਣ ਇਹਦਾ ਕੀ ਹੋਇਆ ਆਹ ਦੇਖਿਓ। ਹੁਣ ਹੁਣ ਮੈਂ ਬਾਅਦ 'ਚ ਬਾਅਦ ਫਿਰ ਮੈਂ ਜਿਹੜੇ ਮੇਰੇ ਵੀਰ ਜਾਂ ਮੇਰੇ ਜਿੰਨੇ ਵੀ ਹੋਰ ਭਰਾ ਹੈ ਨੇ ਜਿਹੜੇ ਦੱਸਦੇ ਨੇ, ਉਹ ਬਾਅਦ 'ਚ ਬਾਅਦ ਫਿਰਦੇ ਨੇ। ਹੁਣ ਤੁਸੀਂ ਦੂਜੇ ਲੜ ਦਾ ਜਿਹੜਾ ਚੌਥਾ ਲੜ ਆ ਨਾ, ਉਹ ਦੇਖੋ ਉੱਪਰ ਨੂੰ ਖਿਸਕ ਗਿਆ, ਖਿਸਕ ਗਿਆ ਨਾ। ਉਹਦੀ ਨੁਕਸਾਨ ਇਹੀ ਆ, ਜਦੋਂ ਤੁਸੀਂ ਬਾਅਦ 'ਚ ਬਾਜ ਜਾਂ ਬਾਅਦ 'ਚ ਸਿਲਾਈ ਮਾਰਦੇ ਹੋ ਜਾਂ ਬਾਅਦ 'ਚ ਸਫਾਈ ਕਰਦੇ ਹੋ ਪੱਗ ਦੀ, ਉਹਦੇ ਵਿੱਚ ਇਹੀ ਹੁੰਦਾ ਏ। ਕਈ ਮੇਰੇ ਵੀਰ ਜਿਹੜੇ ਹੈ ਨਾ, ਉਹਨੂੰ ਕਹਿ ਲਓ ਜਿਹੜੇ ਸਿੱਖੇ ਹੋਏ ਨੇ, ਉਹ ਐਕਸਪੈਰੀਮੈਂਟ ਮਾਰੀ ਜਾਂਦੇ ਨੇ ਅਤੇ ਉਹ ਸਿੱਖੀ ਜਾਂਦੇ ਨੇ, ਮਤਲਬ ਜਿਨ੍ਹਾਂ ਕੋਲ ਐਂ ਲਾ ਲਓ ਜਿਹੜੇ ਐਕਸਪਰਟ ਨੇ ਹੈ ਨਾ, ਐਕਸਪਰਟ ਜੋ ਹੈ ਨੇ ਉਹਨਾਂ ਨੂੰ ਪਤਾ ਉਹ ਸਫਾਈ ਦਾ ਕਿਵੇਂ ਧਿਆਨ ਰੱਖਣਾ ਹੈ। ਅਤੇ ਮੈਂ ਤਾਂ ਚਲੋ ਇੰਨਾ ਐਕਸਪਰਟ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣਦੇ ਹੀ ਹੋ। ਬਾਕੀ ਜਿਹੜੇ ਨਾਲ ਜੁੜੇ ਨੇ ਜਾਂ ਫਿਰ ਜਿਹੜੇ ਇਸ ਵੀਡੀਓ ਦੇ ਵਿੱਚ ਜੁੜੇ ਨੇ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਬਾਈ, ਠੀਕ ਹੈ। ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਹੈ, ਬਹੁਤ ਜਲਦੀ ਵੀਡੀਓ ਦਾ ਧੱਕ ਪਾ ਦੇਣੀ ਆਪਾਂ ਨੇ ਧੱਕ, ਕਿਉਂਕਿ ਮੈਂ ਸੈਟਅਪ ਕਰ ਰਿਹਾ। ਹੁਣ ਇਹ ਆਪਾਂ ਮਿਰਰ ਦੇ ਵਿੱਚੋਂ ਜਿਹੜਾ ਛੋਟਾ ਸ਼ੀਸ਼ਾ ਹੁੰਦਾ ਨਾ ਆਪਣੇ ਘਰੇ ਰੱਖਣਾ, ਚਲੋ ਕਈ ਰੱਖਦੇ ਕਈ ਨਹੀਂ ਰੱਖਦੇ, ਮੈਨੂੰ ਨਹੀਂ ਪਤਾ ਯਾਰ, ਮੇਰੇ ਘਰ ਤਾਂ ਹੈਗਾ, ਮੈਂ ਰੱਖਿਆ ਹੋਇਆ, ਕਿਉਂਕਿ ਪਿੱਛੇ ਸਫਾਈ ਦੇਖਣੀ ਪੈਂਦੀ ਹੈ। ਆਹ ਦੇਖੋ, ਉਹ ਦੇਖੋ ਅੱਖਾਂ ਦੇ ਵਿੱਚ ਅੱਖਾਂ ਪੈ ਰਹੀਆਂ, ਤੁਸੀਂ ਤੁਸੀਂ ਦੇਖ ਰਹੇ ਹੋ ਮੈਨੂੰ, ਮੈਂ ਤੁਹਾਨੂੰ ਦੇਖ ਰਿਹਾ। ਹੁਣ ਸਬਸਕ੍ਰਾਈਬਰ ਕਰ ਦੇ ਥੱਲੇ ਜਾ ਕੇ, ਹਾਂ ਤੈਨੂੰ ਹੀ ਕਹਿ ਰਿਹਾ, ਹਾਂ ਪਿੱਛੋਂ ਸਫਾਈ ਹੋ ਗਈ, ਚਲੋ ਪਿੱਛੋਂ ਤਾਂ ਸਫਾਈ ਕਰਕੇ ਐਨ ਪੱਗ ਦੀ। ਹੁਣ ਆਪਾਂ ਨੇ ਕੀ ਕਰਨਾ ਹੈ, ਚੌਥਾ ਲੜ ਲਗਾਉਣਾ। ਹੁਣ ਚੌਥੇ ਲੜ ਮੈਂ ਤੁਹਾਨੂੰ ਦੱਸਦਾ ਉਹਦੇ ਵਿੱਚ ਕੀ ਹੁੰਦਾ। ਦੇਖੋ ਸੱਜੋ ਪਾਸੋਂ ਵੀ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਵੀ ਚੌਥੇ ਨੇ ਬਣਾਉਣੀ ਹੈ, ਅਤੇ ਜਿਹੜੀ ਇੱਧਰੋਂ ਆਪਣੀ ਜਿੱਥੇ ਆਪਣੇ ਲੜ ਹੁੰਦੇ ਨੇ, ਠੀਕ ਹੈ ਜੀ, ਪੇਚ ਜਿਹਨੂੰ ਕਹਿੰਦੇ ਨੇ ਆਪਾਂ, ਜੇ ਆਪਣੇ ਜਿਹੜੇ ਆਪਣੇ ਪੇਚ ਹੁੰਦੇ ਨੇ, ਇਹ ਵੀ ਜਿਹੜੇ ਆਪਣੇ ਨਾ ਇਸਨੇ ਵੀ ਚੌਥੇ ਲੜ ਤੋਂ ਔਰ ਤੀਸਰੇ ਲੜ ਤੋਂ ਸ਼ੇਪ ਲੈਣੀ ਸਟਾਰਟ ਕਰਨੀ ਹੈ ਪੱਗ ਨੇ। ਇੱਦਾਂ ਤੁਸੀਂ ਪਿੰਚ ਕਰ ਸਕਦੇ ਹੋ, ਠੀਕ ਹੈ। ਪੱਗ ਦੀ ਲੈਂਥ ਮੈਂ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ, ਸਵਾ ਅੱਠ ਪੱਗ ਦੀ ਲੈਂਥ ਹੈ। ਰੂਬੀਆ ਆਪਣਾ ਪੱਗ ਦਾ ਕੱਪੜਾ ਹੈ, ਠੀਕ ਹੈ ਜੀ। ਇਹ ਦੇਖੋ ਪਿੱਛੋਂ ਲੈ ਕੇ ਆਪਾਂ ਨੇ ਪੱਗ ਦੀ ਐਨ ਸਫਾਈ ਰੱਖਣੀ ਹੈ। ਅਤੇ ਚੌਥਾ ਲੜ ਆਪਣਾ ਲੱਗ ਗਿਆ, ਠੀਕ ਹੈ ਜੀ। ਹੁਣ ਸਾਫ ਸਾਫ ਸਫਾਈ ਪੂਰੀ ਰੱਖਣੀ ਹੈ ਮੇਰੇ ਵੀਰੋ। ਹੁਣ ਇਹਦੇ ਆਪਾਂ ਨੇ ਕੀ ਕਰਨਾ, ਇਹਦੇ ਆਪਾਂ ਨੇ ਦੋ ਲੜ ਬਣਾਉਣੇ, ਕਿਉਂਕਿ ਆਪਾਂ ਨੇ ਜਿਹੜਾ ਤੀਜਾ ਸੀ ਨਾ ਉਹਦੀ ਸ਼ੇਪ ਦੇਣੇ ਵਾਸਤੇ ਪੱਗ ਦੀ ਔਰ ਪੱਗ ਨੂੰ ਬਾਰਾਂ ਲੜੀ ਬਣਾਉਣੇ ਵਾਸਤੇ ਹੀ ਆਪਾਂ ਨੇ ਉਹਦੇ ਤਿੰਨ ਤਿੰਨ ਲੜ ਕੱਢੇ ਸੀ। ਬਾਕੀ ਜਿੰਨੇ ਵੀ ਹੁਣ ਲੜ ਹੋਣਗੇ ਉਹ ਦੋ ਹੀ ਬਣਾਵਾਂਗੇ, ਬਾਕੀ ਜਿਹੜਾ ਆਖਰੀ ਲੜਾ ਪੱਲਾ ਹੋਊਗਾ ਉਹਦਾ ਆਪਾਂ ਇੱਕ ਲੜ ਬਣਾਵਾਂਗੇ, ਠੀਕ ਹੈ ਜੀ। ਹੁਣ ਦੇਖੋ ਬਾਹਰ ਕੋਈ ਆ ਗਿਆ ਸੀ, ਛੱਡੋ। ਦੇਖੋ ਇੱਦਾਂ ਆਪਾਂ ਨੇ ਪਿੰਚ ਕਰਕੇ ਉਹ ਲੰਘ ਜਾ ਭਰਾ ਜਿਹੜਾ ਵੀ ਆ ਬਾਹਰ। ਚਲੋ ਦੇਖੋ ਵੀਡੀਓ 'ਤੇ ਗੌਰ ਕਰੋ। ਹੁਣ ਜਿਹੜਾ ਹੁਣ ਆਪਾਂ ਨੇ ਪੱਗ ਦੀ ਪੂਰੀ ਵੀਡੀਓ, ਪੱਗ ਨੂੰ ਹੁਣ ਦੇਖੋ ਆਪਣਾ ਪਿੰਚ ਕੀਤਾ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ ਹੈ, ਇੱਦਾਂ ਦੇਖੋ ਹੁਣ ਸਫਾਈ ਕਰ ਲਈ ਆਪਣਾ ਲੜ ਦੀ, ਉੱਤੋਂ ਲੈ ਕੇ ਥੱਲੇ ਤੱਕ, ਅੱਗੇ ਪਿੱਛੋਂ ਸਾਰਾ ਕੁਛ, ਠੀਕ ਹੈ। ਹੁਣ ਆਪਾਂ ਨੇ ਇਸ ਤੋਂ ਦੂਆ ਲੜ ਕੱਢਣਾ। ਦੂਆ ਲੜ ਜਿੱਦਾਂ ਮੈਂ ਤੁਹਾਨੂੰ ਹਰ ਵਾਰੀ ਦੱਸਿਆ ਤੁਸੀਂ ਉੱਦਾਂ ਹੀ ਸੇਮ ਰੱਖਣਾ, ਬਸ ਉਹਨੂੰ ਪਿੰਚ ਉੱਥੇ ਹੀ ਕਰਨਾ ਜਿੱਥੇ ਤੁਸੀਂ ਹਰ ਵਾਰੀ ਕਰ ਰਹੇ ਹੋ। ਜੇ ਅੱਗੇ ਪਿੱਛੇ ਉੱਪਰ ਥੱਲੇ ਹੋ ਗਿਆ ਤਾਂ ਤੁਹਾਨੂੰ ਪਤਾ ਪੱਗ ਚੱਕੀ ਜਾਣੀ ਹੈ ਜਾਂ ਫਿਰ ਉੱਚੀ ਪੱਗ ਬੰਨ੍ਹ ਹੋ ਜਾਣੀ। ਇਹ ਦੇਖੋ ਇੱਦਾਂ ਪਿੰਚ ਕਰਿਆ, ਠੀਕ ਹੈ। ਮੈਂ ਕੋਈ ਪੱਗ ਦੀ ਵੀਡੀਓ ਜਿਹੜੀ ਬਣਾਈ ਹੈ ਇਹ ਕੋਈ ਫਾਸਟ ਨਹੀਂ ਕਰੀ, ਕੋਈ ਸਲੋ ਨਹੀਂ ਹੈ, ਜਿੰਨੀ ਮਤਲਬ ਕਿ ਨੋਰਮਲ ਟਾਈਮਿੰਗ ਹੈ ਮੇਰੀ ਉਨੀ ਹੀ ਪੱਗ ਦੀ ਵੀਡੀਓ ਦੀ ਟਾਈਮਿੰਗ ਹੈ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਕੋਈ ਫਾਸਟ ਤੇਜ਼ ਫਾਸਟ ਕੁਝ ਨਹੀਂ ਕਰਿਆ, ਠੀਕ ਹੈ। ਇੱਦਾਂ ਤੁਸੀਂ ਦੇਖੋ ਲੜ ਲਾ ਦੇਣਾ, ਠੀਕ ਹੈ। ਲੜ ਲਾਉਣ ਤੋਂ ਬਾਅਦ ਤੁਸੀਂ ਜਿੱਦਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਹਰ ਵਾਰੀ ਤੁਸੀਂ ਸਫਾਈ ਕਰਨੀ ਆ ਬਸ, ਇੱਦਾਂ ਮੈਂ ਹੁਣ ਕਰਕੇ ਦਿਖਾ ਰਿਹਾ। ਅਤੇ ਹੋਰ ਭਾਊ ਕਿੱਦਾਂ ਹੋ ਸਾਰੇ, ਤੁਸੀਂ ਦੱਸੋ ਮੈਨੂੰ ਕਮੈਂਟਾਂ 'ਚ ਯਾਰ, ਕਮੈਂਟ ਕਰਕੇ ਦੱਸੋ ਅਤੇ ਪੱਗ ਕਿੱਦਾਂ ਲੱਗ ਰਹੀ ਹੈ ਤੁਹਾਨੂੰ, ਠੀਕ ਹੈ। ਹੁਣ ਮੈਂ ਸਿਲਾਈ ਲੱਭਦਾ ਸੀ ਕਿੱਥੇ ਹੈ, ਚਲੋ ਮਿਲ ਜੂਗੀ, ਮਿਲ ਗਈ। ਅਤੇ ਆਹ ਲਓ ਬਈ, ਹੁਣ ਜਿੱਦਾਂ ਮੈਂ ਤੁਹਾਨੂੰ ਬਾਅਦ 'ਚ ਫੇਰ ਕੇ ਦਿਖਾ ਰਿਹਾ, ਠੀਕ ਹੈ ਜੀ। ਤੁਸੀਂ ਇੱਦਾਂ ਹੀ ਸੇਮ ਤੁਸੀਂ ਇੱਕ ਦੇ ਦੋ ਲੜ ਬਣਾਉਣੇ ਆ। ਅਤੇ ਅੱਜ ਕੱਲ੍ਹ ਟਰੈਂਡ ਜ਼ਿਆਦਾ ਪੱਗਾਂ ਦਾ, ਅਤੇ ਪੱਗ ਬੰਨ੍ਹੋ, ਸੋਹਣੇ ਲੱਗੋ ਅਤੇ ਗੁਰੂ ਘਰ ਜਾਇਆ ਕਰੋ ਮੇਰੇ ਵੀਰੋ। ਦਸਤਾਰ ਸਜਾਇਆ ਕਰੋ ਜਿੰਨਾ ਹੋ ਸਕਦਾ, ਮੈਨੂੰ ਵੀ ਵਧੀਆ ਲੱਗੂਗਾ, ਤੁਹਾਨੂੰ ਵੀ ਵਧੀਆ ਲੱਗੂਗਾ, ਤੁਹਾਡੇ ਘਰਦਿਆਂ ਨੂੰ ਵੀ ਵਧੀਆ ਲੱਗੂਗਾ। ਅਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਵੀ ਆਪਣਾ ਵਧੀਆ ਹੈ ਨਾ ਅਤੇ ਮਿਲਦਾ ਹੈ ਕਿ ਸਾਰੇ। ਜਦੋਂ ਮੈਂ ਪੱਗ ਬੰਨ੍ਹਣੀ ਸਟਾਰਟ ਕਰੀ ਸੀ, ਮੈਂ ਨਾ ਨੋਰਮਲ ਮੋਰਨੀ ਸ਼ਾਹੀ ਪੱਗ ਬੰਨ੍ਹਦਾ ਹੁੰਦਾ ਸੀ, ਠੀਕ ਹੈ ਜੀ। ਹੁਣ ਪੱਗ ਦਾ ਟਰੈਂਡ ਚਲੋ ਕਾਫੀ ਵਧੀਆ ਹੋ ਗਿਆ, ਸਿੱਧੂ ਦੇ ਟਾਈਮ ਸੀ ਅਤੇ ਪੱਗ ਹੈ ਨਾ, ਅਤੇ ਉਸ ਤੋਂ ਪਹਿਲਾਂ ਜੱਸੜ ਸਾਹਿਬ ਵੀ ਪੱਗ ਸੋਹਣੀ ਬੰਨ੍ਹਦੇ ਸੀ ਅਤੇ ਉਹਨਾਂ ਵੱਲੋਂ ਵੀ ਟਾਈਮ ਸੋਹਣਾ ਆਇਆ ਪੱਗ ਦਾ, ਕਿ ਹੁਣ ਜਿੰਨੇ ਵੀਰ ਪੱਗ ਨੂੰ ਮਤਲਬ ਕਿ ਗਲਤ ਬੋਲਦੇ ਸੀ, ਗਲਤ ਕਮੈਂਟ ਕਰਦੇ ਸੀ, ਇਹ ਉਹ ਵਗੈਰਾ ਵਗੈਰਾ, ਕਿ ਹੁਣ ਮਤਲਬ ਕਿ ਉਹੀ ਪੱਗ ਨੂੰ ਨਾ ਪ੍ਰਮੋਟ ਕਰ ਰਹੇ ਨੇ। ਅਤੇ ਵਧੀਆ ਚਲੋ ਪੱਗ ਆਪਣੀ ਹੈ ਨਾ ਗੁਰੂ ਸਾਹਿਬਾਂ ਨੇ ਬਖਸ਼ੀ ਹੋਈ ਹੈ, ਪੱਗ ਬੰਨ੍ਹਣੀ ਵੀ ਚਾਹੀਦੀ ਹੈ, ਠੀਕ ਹੈ ਜੀ। ਕਾਫੀ ਬੰਦਿਆਂ ਦੇ ਵਿੱਚੋਂ ਦੂਰ ਦਿਖੇ ਸਰਦਾਰ ਬੰਦਾ ਦਿਖਦਾ। ਅਤੇ ਚਲੋ ਹੁਣ ਆਪਾਂ ਤੁਹਾਨੂੰ ਪੱਗ ਦੇ ਵਿੱਚ ਵੱਧਦੇ ਹਾਂ। ਹੁਣ ਤੁਸੀਂ ਸਫਾਈ ਕਰਨੀ ਹੈ ਪੂਰੀ ਪੱਗ ਦੀ, ਇੱਥੇ ਦੇਖੋ ਥ੍ਰੀ ਡੀ ਪੇਚ ਬਣਾਉਣੇ ਆ। ਤੁਸੀਂ ਨਾਲ ਦੀ ਨਾਲ ਤਾਂ ਬਣਾਉਂਗੇ ਕਿਉਂਕਿ ਤੁਹਾਨੂੰ ਨਾ ਬਾਅਦ 'ਚ ਬਣਾਉਣੇ ਦਾ ਕੋਈ ਨੁਕਸਾਨ ਨਹੀਂ ਹੋਊਗਾ। ਤੁਸੀਂ ਹੁਣੀ ਦੇ ਵਿੱਚ ਬਾਕੀ ਬਸ ਉਸ ਤੋਂ ਬਾਅਦ ਤਾਂ ਫਿਰ ਤੁਸੀਂ ਬਸ ਖੜਾਉਣਾ ਹੀ ਹੈ ਲੜ ਤਾਂ ਫਿਰ। ਸਫਾਈ ਹੁਣ ਦੇਖੋ ਮੈਂ ਨਾਲ ਦੀ ਨਾਲ ਕਰ ਰਿਹਾ, ਬਾਅਦ 'ਚ ਬਸ ਮੈਂ ਕੱਪੜੇ ਪਾ ਕੇ ਡਿਊਟੀ ਨੂੰ ਲੰਘ ਜਾਣਾ। ਚਲੋ ਚਲੋ ਫਿਰ ਆਹ ਦੇਖੋ ਹੁਣ ਮੈਂ ਜਿਹੜਾ ਆਪਣੇ ਚਾਰ ਲੜ ਆਪਣੇ ਲੱਗ ਗਏ, ਹੁਣ ਮੈਂ ਲਾਉਣਾ ਪੰਜਵਾਂ ਲੜ, ਠੀਕ ਹੈ ਜੀ। ਪੰਜਵੇਂ ਲੜ ਦੇ ਵਿੱਚ ਵੀ ਸੇਮ ਸਫਾਈ, ਸੇਮ ਚੀਜ਼ਾਂ, ਸੇਮ ਗੱਲਾਂ, ਬਸ ਸ਼ੇਪ ਦਾ ਥੋੜ੍ਹਾ ਜਿਹਾ ਫਰਕ। ਹੁਣ ਸ਼ੇਪ ਇੱਥੋਂ ਘੁੰਮਣੀ ਹੈ, ਆਹ ਦੇਖੋ, ਠੀਕ ਹੈ। ਪੱਗ ਦੀ ਪੂਰੀ ਸਫਾਈ ਅੱਗੋਂ ਤੇ ਲੈ ਕੇ ਪਿੱਛੋਂ ਤੱਕ। ਕੁਛ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ ਨੇ, ਧਿਆਨ ਨਾਲ ਦੇਖੋਗੇ ਬਿਨਾਂ ਸਕਿੱਪ ਕਰੋ ਤਾਂ ਤੁਹਾਨੂੰ ਪਤਾ ਲੱਗਣਾ ਹੈ। ਬਾਕੀ ਕਿਵੇਂ ਲੱਗ ਰਹੀ ਆ ਪੱਗ ਦੀ ਸ਼ੇਪ। ਬਾਕੀ ਕੁਛ ਵੀਡੀਓ ਮੈਂ ਹੋਰ ਲੈ ਕੇ ਆਊਂਗਾ, ਜੁੜੇ ਰਹੋ ਪੇਜ 'ਤੇ। ਜਿਹੜੇ ਨਵੇਂ ਲੱਗੇ ਨੇ ਉਹਨਾਂ ਨੂੰ ਪਿੱਛੋਂ ਦਿਖਾਉਣਾ ਸ਼ੇਪ ਕਿੱਦਾਂ ਦੀ ਹੈ। ਆਹ ਦੇਖੋ ਤੁਸੀਂ ਸ਼ੀਸ਼ੇ ਵਿੱਚ ਵੀ ਦੇਖ ਸਕਦੇ ਹੋ, ਠੀਕ ਹੈ, ਕਿਉਂਕਿ ਹੁਣ ਪਿੱਛੇ ਆਪਣੀ ਅੱਖਾਂ ਦਾ ਹੈ ਨਹੀਂ, ਸ਼ੀਸ਼ੇ ਨਾਲ ਦੇਖਦੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੇਖ ਰਿਹਾ, ਆਹ ਦੇਖ, ਠੀਕ ਹੈ। ਅਤੇ ਇੱਦਾਂ ਹੁਣ ਦੇਖੋ ਜਿੱਥੇ ਮੈਨੂੰ ਥੋੜ੍ਹੀ ਬਹੁਤੀ ਕਮੀ ਪੇਸ਼ੀ ਲੱਗਦੀ ਆ, ਉੱਥੇ ਮੈਂ ਸ਼ੀਸ਼ੇ ਨਾਲ ਹੱਥ ਮਾਰ ਕੇ ਸੈੱਟ ਕਰਕੇ ਦੋ ਲੜ ਬਣਾਉਣੇ ਇਹਦੇ ਵਿੱਚ, ਠੀਕ ਹੈ ਜੀ। ਉਹ ਤੋਂ ਬਾਅਦ ਆਪਣਾ ਪੰਜਵਾਂ ਲੜ ਆ ਜਾਣਾ, ਪੰਜਵੇਂ ਦਾ ਲੜ ਛੇਵਾਂ, ਛੇਵੇਂ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਕਲਗੀ ਵਾਲਾ ਲੜ। ਚਲੋ ਠੀਕ ਹੈ ਜੀ। ਅਤੇ ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਆਪਾਂ ਨੇ ਸੇਮ ਪਿੰਚ ਕਰਨਾ ਉੱਦਾਂ ਹੀ ਆ ਦੇਖੋ, ਠੀਕ ਹੈ। ਇੱਥੋਂ ਆ ਕੇ ਪੱਗ ਦੀ ਸ਼ੇਪ ਹੈ ਜਿਹੜੀ ਉਹ ਵਧੀਆ ਹੋ ਜਾਂਦੀ ਹੈ, ਤੁਹਾਨੂੰ ਯਕੀਨ ਜਿਹਾ ਹੋਣ ਲੱਗ ਜਾਂਦਾ ਵੀ ਹਾਂ ਹੁਣ ਪੱਗ ਮੇਰੀ ਵਧੀਆ ਬੱਝੀ ਗਈ ਹੈ। ਅਤੇ ਚਲੋ ਤੁਸੀਂ ਵੀ ਖੁਸ਼ ਹੋ ਜਾਂਦੇ ਹੋ ਅਤੇ ਤੁਹਾਡਾ ਦਿਲ ਵੀ ਕਿ ਆਏ ਹਾਏ ਓਏ ਇਹ ਮੈਂ ਕੀ ਕਰ ਲਿਆ। ਚਲੋ ਅਤੇ ਹੁਣ ਦੇਖੋ ਸੇਮ ਤੁਸੀਂ ਇੱਦਾਂ ਹੀ ਦੋ ਲੜ ਬਣਾਉਣੇ ਆ। ਅਤੇ ਪਹਿਲੇ ਦੇ ਵਿੱਚੋਂ ਮੈਂ ਪਹਿਲਾਂ ਵੀ ਪੁਰਾਣੀ ਵੀਡੀਓ ਪਾਈਆਂ, ਪਰ ਉਹ ਪੁਰਾਣੀ ਸ਼ੇਪ ਦੀਆਂ ਨੇ, ਜਿਹੜੀ ਹੁਣ ਵਾਲੀ ਸ਼ੇਪ ਹੈ, ਜਿਹੜੀ ਮਤਲਬ ਮੈਂ ਹੁਣ ਵਾਲੀ ਸ਼ੇਪ ਬੰਨ੍ਹਦਾ, ਜਿਹੜੀ ਤੁਸੀਂ Instagram 'ਤੇ ਦੇਖਦੇ ਹੋ ਜਾਂ ਫਿਰ ਜੋ ਮੈਨੂੰ ਡੇਲੀ ਬੇਸ 'ਤੇ ਜੋ ਮੈਨੂੰ ਇੰਸਟਾ ਜਾਂ ਸਟੋਰੀਆਂ 'ਤੇ ਜਾਂ ਜਿੱਦਾਂ ਵੀ ਮੈਨੂੰ ਦੇਖਦਾ ਹੈ, ਠੀਕ ਹੈ ਜੀ, ਉਹ ਡੇਲੀ ਬੇਸ 'ਤੇ ਜੋ ਦੇਖਦੇ ਨੇ ਉਹ ਮੇਰੀ ਇਹੀ ਸ਼ੇਪ ਹੁੰਦੀ ਥੋੜ੍ਹੀ ਬਹੁਤੀ। ਹਾਂ, ਕਦੇ ਕਦਾਰ ਜਦੋਂ ਬੇਸ ਮੈਂ ਚੇਂਜ ਕਰ ਦਿੰਦਾ ਫਿਰ ਉਹ ਅਲੱਗ ਹੋ ਜਾਂਦੀ ਹੈ। ਪਰ ਹੁਣ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹੁਣ ਮੈਂ ਪੱਗ ਬੰਨ੍ਹੀ ਹੈ, ਠੀਕ ਹੈ, ਮੈਂ ਉਂਗਲੀ ਨਾਲ ਦੇਖੋ ਐਨ ਜਿਹੜਾ ਆਪਣਾ ਲੜ ਹੈ ਉਂਗਲੀ ਨਾਲ ਮੈਂ ਉਹਨੂੰ ਮੋਟਾ ਕਰ ਰਿਹਾ। ਹੁਣ ਮੈਂ ਉਹਨੂੰ ਆਵਾਜ਼ ਦੀ ਵਰਤੋਂ ਨਾਲ ਜੋ ਆਪਣੀ ਸਿਲਾਈ ਹੁੰਦੀ ਉਹਦੇ ਨਾਲ ਮੈਂ ਮੋਟਾ ਕਰੂੰਗਾ। ਪਹਿਲਾਂ ਮੈਂ ਉਂਗਲੀ ਨਾਲ ਕੀਤਾ, ਠੀਕ ਹੈ, ਅਤੇ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਹੁਣ ਤੁਹਾਨੂੰ ਮੈਂ ਪੱਗ ਦੀ ਸ਼ੇਪ ਦਿਖਾਈ ਹੈ, ਹੁਣ ਇਹਦੇ ਵਿੱਚ ਮੈਂ ਸ਼ੇਪ ਜੋ ਮੇਰੀ ਹੈ ਨਾ, ਇਹ ਨੈਚੁਰਲ ਸ਼ੇਪ ਹੈ, ਇਸ ਤਰ੍ਹਾਂ ਆਪਾਂ ਕਹਿ ਨਹੀਂ ਦਿੰਦੇ ਨੈਚੁਰਲ ਬੋਡੀ ਹੈ ਕਿ ਆਪਾਂ ਨੇ ਇਸ ਵਿੱਚ ਕੋਈ ਕੋਈ ਕੱਪੜਾ ਨਹੀਂ ਪਾਇਆ। ਕਈ ਭਰਾ ਮੇਰੇ ਕੀ ਕਰਦੇ ਨੇ, ਕੱਪੜੇ ਪਾ ਦਿੰਦੇ ਨੇ, ਚਲੋ ਉਹ ਪਾਣੀ ਗਲਤ ਗੱਲ ਨਹੀਂ ਹੈ, ਵਧੀਆ ਗੱਲ ਹੈ ਜਿਹਨਾਂ ਨੂੰ ਫਲਾਵਟ ਵਾਲੀ ਪੱਗ ਵਧੀਆ ਲੱਗਦੀ ਹੈ। ਅਤੇ ਹੁਣ ਦੇਖੋ ਮੈਂ ਉੱਦਾਂ ਦਿਖਾ ਰਿਹਾ ਤੁਹਾਨੂੰ ਕਿ ਮੈਂ ਕੋਈ ਕੱਪੜਾ ਨਹੀਂ ਪਾਇਆ, ਕਿ ਇੱਦਾਂ ਹੁਣ ਥੋੜ੍ਹੀ ਜਿਹੀ ਆਪਾਂ ਪੱਗ ਪਿੰਚ ਕਰਾਂਗੇ, ਠੀਕ ਹੈ ਜੀ। ਬ ਬਣੇ ਰਹੋ ਬਸ, ਹੁਣ ਜ਼ਿਆਦਾ ਟਾਈਮ ਨਹੀਂ ਹੈ ਪੱਗ 'ਚ, ਹੁਣ ਤਾਂ ਪੱਗ ਬਣਨੀ ਹੈ। ਆਹ ਲੈ ਮੇਰੇ ਵੀਰ, ਪੱਗ ਦੇ ਮੋਟੇ ਮੋਟੇ ਲੜ ਜਿਹੜੇ ਬਣ ਰਹੇ ਨੇ ਨਾ, ਤੁਹਾਡੀ ਕਰਕੇ ਨੇ, ਤੁਹਾਨੂੰ ਸਿਖਾਉਣੇ ਕਰਕੇ, ਠੀਕ ਹੈ। ਸਿੱਖੀ ਚੱਲੋ ਬਸ, ਹੁਣ ਤੱਕ ਪਾ ਕੇ ਰੱਖਣੀ ਤੁਸੀਂ ਸਾਰਿਆਂ ਨੇ। ਲਾਈਕ ਕਮੈਂਟ ਸ਼ੇਅਰ ਵਾਲਾ ਬਟਨ ਆ ਜਿਹੜਾ ਆਹ ਥੱਲੇ ਦੇਖੋ ਥੱਲੇ, ਹਾਂ ਆਹ ਸ਼ੇਅਰ ਵਾਲਾ ਬਟਨ ਹੈ ਨਾ ਜਿਹੜਾ, ਇਹਨੂੰ ਦੱਬ ਦੀ, ਇਹਨੂੰ ਸ਼ੇਅਰ ਕਰ ਦੇ ਬਾਬੇ, ਸ਼ੇਅਰ ਕਰਕੇ ਥੱਲੇ ਕਮੈਂਟ ਵਾਲਾ ਬਟਨ ਆ, ਉੱਥੇ ਕਮੈਂਟ ਕਰ ਦਿਓ, ਠੀਕ ਹੈ ਜੀ। ਲੈ ਬਈ ਹੁਣ ਮੇਰਾ ਆਉਣ ਲੱਗਿਆ, ਲੋ ਬਈ ਹੁਣ ਆਉਣ ਲੱਗਿਆ ਜਿਹੜਾ ਛੇਵਾਂ ਲੜ, ਠੀਕ ਹੈ, ਜਿਹੜਾ ਆਪਾਂ ਲਾਉਣਾ ਸਿੰਗਲ ਲੜ, ਠੀਕ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਕੱਪੜਾ ਪਾਇਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਧਰ ਸ਼ੇਪ ਦਾ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਸੀ ਕਿ ਥੋੜ੍ਹਾ ਜਿਹਾ ਫਰਕ ਹੈ। ਹੁਣ ਦੇਖੋ, ਹੁਣ ਜੋ ਪਾਇਆ ਉਹ ਸੋ ਪਾਇਆ ਹੈ, ਠੀਕ ਹੈ। ਹੁਣ ਜੋ ਚੀਜ਼ ਹੈਗੀ ਉਹ ਤਾਂ ਹੈਗੀ, ਹੁਣ ਲੁਕੋ ਥੋੜ੍ਹੀ ਸਕਦੇ ਹਾਂ ਆਪਾਂ ਯਾਰ, ਠੀਕ ਹੈ। ਆਪਾਂ ਕਿਹੜਾ ਡੱਬੇ ਡੁੱਬੇ ਪਾ ਦੇ ਉਹਦੇ ਵਿੱਚ, ਜੋ ਨੈਚੁਰਲ ਬੋਡੀ ਵਾਲੇ ਕਹਿ ਦਿੰਦੇ ਆ ਕਿ ਦੇਖੋ ਡਾਈਟ, ਚਲੋ ਛੱਡੋ ਯਾਰ ਉਸ ਚੀਜ਼ ਦੀ ਗੱਲ ਆ, ਪੱਗ ਵੱਲੋਂ ਆ। ਹੁਣ ਦੇਖੋ ਆਪਾਂ ਹੁਣ ਪਿੱਛੋਂ ਲੈ ਕੇ ਅੱਗੇ ਤੱਕ ਟਾਈਟ ਕਰ ਰਹੇ ਹਾਂ, ਕਿਉਂਕਿ ਠੀਕ ਹੈ, ਉੱਪਰੋਂ ਵੀ ਤੁਸੀਂ ਪੱਗ ਦੀ ਸਫਾਈ ਕਰਨੀ ਹੈ ਤਾਂ ਥੱਲੋਂ ਵੀ, ਨੀਚੋਂ ਵੀ, ਉੱਪਰੋਂ ਵੀ, ਜਿੱਥੋਂ ਵੀ ਤੁਹਾਨੂੰ ਹੱਥ ਤੁਹਾਡਾ ਜਾਂਦਾ, ਮਤਲਬ ਪੱਗ ਦੀ ਸਫਾਈ ਤੁਸੀਂ ਰੱਖਣੀ ਓ ਰੱਖਣੀ ਹੈ, ਠੀਕ ਹੈ ਜੀ। ਹੁਣ ਇਹਦਾ ਆਪਾਂ ਲਾਉਣਾ ਸਿੰਗਲ ਲੜ, ਜਿਹੜਾ ਆਪਣਾ ਆਖਰੀ ਲੜ ਹੁੰਦਾ, ਇੱਥੋਂ ਆਪਾਂ ਨੇ ਪੱਗ ਦੀ ਜਿਹੜੀ ਸ਼ੇਪ ਹੈ ਉਹ ਹੋਰ ਸੋਹਣੀ ਹੋ ਜਾਂਦੀ ਹੈ। ਤੁਸੀਂ ਇੱਦਾਂ ਪਿੰਚ ਕਰ ਸਕਦੇ ਹੋ, ਠੀਕ ਹੈ ਜੀ। ਕਿ ਜਿਨ੍ਹਾਂ ਨੂੰ ਜਿਹੜੀ ਮੇਰੀ ਬਾਕੀ ਵੀਡੀਓ ਦੇਖਦੇ ਉਹਨਾਂ ਨੂੰ ਪਤਾ ਕਿ ਮੇਰੇ ਹੱਥ 'ਚ ਥੋੜ੍ਹੀ ਪ੍ਰੋਬਲਮ ਹੋ ਗਈ ਸੀ, ਤਾਂ ਉਸ ਕਰਕੇ ਥੋੜ੍ਹੀ ਬਹੁਤੀ ਉੱਦਾਂ ਦੀ ਸ਼ੇਪ ਨਹੀਂ ਬਣ ਰਹੀ, ਪਰ ਮਹਾਰਾਜ ਨੇ ਇੰਨੀ ਲਾਜ ਰੱਖੀ ਹੈ ਕਿ ਉੱਦਾਂ ਦਾ ਹੱਥ ਦੁਬਾਰੇ ਚਲੋ ਕਰਤਾ ਹੈ ਨਾ, ਥੋੜ੍ਹਾ ਬਹੁਤਾ ਫਰਕ ਚਲੋ ਹੁੰਦਾ ਹੀ ਹੈ ਨੈਚੁਰਲ ਜੋ ਪਹਿਲਾਂ ਸੀ, ਹੁਣ ਡਾਕਟਰਾਂ ਦੀ ਬਦੌਲਤ ਨਾਲ ਜੋ ਵੀ ਮਹਾਰਾਜ ਦੀ ਕਿਰਪਾ ਨਾਲ ਭਾਣਾ ਮੰਨਣ ਦੀ। ਚਲੋ ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਇਹਨਾਂ ਨੂੰ ਹੱਥ ਨਾਲ ਮੋਟਾ ਕਰੂੰਗਾ, ਠੀਕ ਹੈ ਜੀ, ਥੋੜ੍ਹਾ ਜਿਹਾ ਹੱਥ ਨਾਲ, ਬਾਕੀ ਆਵਾਜ਼ ਨਾਲ। ਤੁਸੀਂ ਜਿੱਦਾਂ ਵੀ ਵੀਡੀਓ 'ਚ ਦੇਖ ਰਹੇ ਹੋ, ਇੱਦਾਂ ਆਪਾਂ ਲੜ ਇਹਦੇ ਲਾ ਕੇ, ਠੀਕ ਹੈ, ਇਹ ਆਹ ਦੇਖੋ ਇੱਦਾਂ ਮੈਂ ਹੱਥ ਨਾਲ ਮੋਟਾ ਲੜ ਕਰ ਲਿਆ, ਉੱਪਰੋਂ ਵੀ ਥੋੜ੍ਹੀ ਸਫਾਈ। ਅਤੇ ਹੁਣ ਆਪਾਂ ਨੇ ਇਹਦੀ ਪੂਰੀ ਪ੍ਰੋਪਰ ਸਫਾਈ ਕਰਨੀ ਹੈ, ਠੀਕ ਹੈ ਜੀ। ਪੱਗ ਦੀ ਜਿੰਨੀ ਵੀ ਹੁਣ ਸਫਾਈ ਹੈ, ਹੁਣ ਜਿਹੜੀ ਕਸਰ ਥੋੜ੍ਹੀ ਬਹੁਤੀ ਕਸਰ ਰਹਿ ਗਈ ਨਾ, ਤੁਸੀਂ ਹੁਣ ਹੀ ਕੱਢ ਲੈਣੀ ਹੈ। ਤੁਸੀਂ ਕਸਰ ਕੱਢਣ ਤੋਂ ਬਾਅਦ ਸਾਰੀ ਪੱਗ ਜਦੋਂ ਤੁਸੀਂ ਸ ਸਫਾਈ ਕਰ ਲਈ, ਉਹ ਤੋਂ ਬਾਅਦ ਤੁਸੀਂ ਲਾਉਣਾ ਕਲਗੀ ਲੜ, ਠੀਕ ਹੈ। ਕਲਗੀ ਲੜ ਦੇ ਵਿੱਚ ਕੀ ਹੁੰਦਾ, ਜਿਹੜਾ ਆਪਣਾ ਉੱਪਰ ਵਾਲਾ ਪਾਸਾ ਉਹਨੂੰ ਅੰਦਰ ਨੂੰ ਫੋਲਡ ਕਰਨਾ ਅਤੇ ਥੱਲੇ ਵਾਲਾ ਅੰਦਰ ਨੂੰ। ਉਹਦੇ ਬਾਅਦ ਅਸੀਂ ਇੱਦਾਂ ਕਲਗੀ ਵਾਲਾ ਲੜ ਲਗਾ ਦੇਣਾ, ਠੀਕ ਹੈ। ਕਲਗੀ ਵਾਲਾ ਲੜ 'ਚ ਵੀ ਬਹੁਤ ਸਫਾਈ ਚਾਹੀਦੀ ਹੈ, ਕਿਉਂਕਿ ਜਿਹੜੀ ਤੁਹਾਡੀ ਪੱਗ ਦੀ ਸ਼ੇਪ ਹੋਰ ਤੁਹਾਡੀ ਪੱਗ ਦੀ ਇੱਕ ਲਾ ਲਓ ਨਾ ਪਰਸਨੈਲਿਟੀ ਆ, ਉਹ ਇਸੀ ਲੜ ਕਰਕੇ ਹੀ ਆਉਣੀ ਹੈ। ਔਰ ਤੁਹਾਨੂੰ ਹਮੇਸ਼ਾ ਮੈਂ ਇਹੀ ਗੱਲ ਕਹਿੰਦਾ ਹੁੰਦਾ, ਪਹਿਲੀ ਵੀਡੀਓ 'ਚ ਵੀ ਮੈਂ ਸ਼ਾਇਦ ਦੱਸਿਆ ਹੋਊਗਾ ਅਤੇ ਮੈਂ ਇਸ 'ਚ ਵੀ ਇਹੀ ਦੱਸੂੰਗਾ ਕਿ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਉਹ ਇਸੀ ਨਾਲ ਬਣਨੀ ਹੈ, ਕਲਗੀ ਲੜ ਨਾਲ। ਔਰ ਪਹਿਲੇ ਲੜ ਔਰ ਆਖਰੀ ਲੜ ਨਾਲ ਆਪਣੀ ਪਕੜ ਰਹਿੰਦੀ ਹੈ, ਠੀਕ ਹੈ। ਅਤੇ ਤੁਸੀਂ ਇੱਦਾਂ ਥੋੜ੍ਹਾ ਜਿਹਾ ਘੁਮਾ ਕੇ ਦੇਖੋ, ਠੀਕ ਹੈ, ਉੱਪਰ ਨੂੰ ਥੋੜ੍ਹੀ ਸਫਾਈ ਕਰਕੇ ਤੁਸੀਂ ਪਿੰਨ ਲਾ ਦੇਣਾ, ਠੀਕ ਹੈ। ਪਿੰਨ ਲਾ ਤਾ ਨਾ, ਇਹ ਦੇਖੋ ਇੱਦਾਂ ਪਿੰਨ ਲਾ ਤਾ, ਠੀਕ ਹੈ। ਹੁਣ ਤੁਸੀਂ ਪੱਗ ਦੀ ਸਫਾਈ ਕਰਦੇ ਹੋ, ਉਸ ਤੋਂ ਸਿਰ ਢੱਕਣਾ ਹੈ, ਠੀਕ ਹੈ। ਉਹਦਾ ਨੋਰਮਲੀ ਸਾਰਿਆਂ ਨੂੰ ਆਉਂਦਾ ਹੀ ਹੈ, ਅਤੇ ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਨਹੀਂ ਦਿਖਾਵਾਂਗੇ, ਠੀਕ ਹੈ। ਦੇਖੋ ਪੂਰਾ ਲੜ ਖੋਲ੍ਹ ਕੇ ਉਹਨੂੰ ਬਾਕੀ ਤੁਸੀਂ ਉਹਦੇ ਵਿੱਚ ਐਨ ਬਰੀਕ ਬਰੀਕ ਵੱਟ ਪਾਉਣੇ ਨੇ ਤੁਹਾਨੂੰ, ਬਸ ਵੱਟਾਂ ਉੱਪਰ 'ਤੇ ਬਰੀਕ ਵਾਲੇ ਵੱਟ ਬਣਾ ਦਿਓ, ਠੀਕ ਹੈ ਜੀ। ਬਾਕੀ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨੀ ਵੀਡੀਓ ਦੇਖੀ, ਜੁੜੇ ਰਹੋ ਅਤੇ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਧੰਨਵਾਦ ਸਾਰਿਆਂ ਨੂੰ, ਲਵ you, ਰੱਬ ਰਾਖਾ।